500 ਰੁਪਏ ਦੀ Coffee ਦਾ ਕੱਪ ਪੀ ਲੈਂਦੇ ਹਾਂ। ਮਹੀਨੇ ਦੇ ਵਿਚਕਾਰ ਕਿੰਨੀ ਵਾਰ ਪੀਂਦੇ ਹਾਂ? ਸਾਰੇ ਸੋਚ ਲੈਣ। ਇਹ ਸੋਚ ਸਕਦੇ ਹਾਂ ਕਿ ਯਾਰ ਅਸੀਂ ਕਿਸੇ ਬੱਚੇ ਨੂੰ ਪੜ੍ਹਾ ਦਈਏ।
ਕਿਸੇ ਤੋਂ 1 ਰੁਪਏ ਕਢਵਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਲੋਕਾਂ ਕੋਲੋਂ ਫੰਡਸ ਇਕੱਠੇ ਕਰਨ ਜਾਣ ਵੇਲੇ ਕਿੰਨਾ ਸੰਘਰਸ਼ ਕਰਨਾ ਪੈਂਦਾ। ਇੱਕ ਸਮਾਜ ਸੇਵੀ ਉਹ ਨੇ ਜੋ 24 ਘੰਟੇ ਕੰਮ ਕਰ ਰਹੇ ਹੈ, ਇੱਕ ਸੋਸ਼ਲ ਮੀਡੀਆ ਵਾਲੇ ਸਮਾਜ ਸੇਵੀ ਨੇ, ਪਰ ਕਈ ਲੋਕ ਆਉਂਦੇ ਆ ਵਿਦਇਨ ਆਵਰਸ ਕਰਕੇ ਤੇ ਲੋਕਾਂ 'ਚ ਜਚਾ ਦਿੰਦੇ ਕਿ ਯਾਰ ਦੇਖੋ ਆਹ ਬੰਦਾ ਤਾਂ ਬਹੁਤ ਲੋਕਾਂ 'ਚ, ਚਾਹੇ ਪਿੱਛੇ ਕੁਝ ਵੀ ਨਹੀਂ ਆਉਂਦਾ।
ਉਹ ਵਿਦਇਨ ਆਵਰਸ ਚਲੇ ਵੀ ਜਾਂਦੇ ਆ।
Global Sikhs, ਇਹਦਾ ਨਾਮ ਇਹੀ ਕਿਉਂ ਚੁਣਿਆ ਗਿਆ? ਕਿਉਂਕਿ ਨਾਮ ਚੁਣਨ ਵੇਲੇ ਬਹੁਤ ਬ੍ਰੇਨਸਟਾਰਮਿੰਗ ਕੀਤੀ ਜਾਂਦੀ ਹੈ।
ਪਹਿਲਾ ਵੀਕ ਜਾਂ ਪਹਿਲਾ ਮੰਥ ਦੀ ਸ਼ੁਰੂਆਤ ਹੀ ਮੇਰੀ ਏਜੰਸੀ ਨੂੰ ਫੇਸ ਕਰਕੇ ਹੋਈ ਸੀ। Rich Community Poor People, ਬਹੁਤ ਅਚੀਵਰਸ ਨੇ ਸਾਡੀ ਕਮਿਊਨਿਟੀ ਦੇ, ਬਟ ਕੀ ਅਸੀਂ ਝਾਤ ਮਾਰ ਕੇ ਦੇਖੀਏ ਕਿ ਸਾਡੀ ਕਮਿਊਨਿਟੀ ਉਨੀ ਸਟਰੋਂਗ ਹੈਗੀ ਆ? ਉਹ ਪਰਿਵਾਰ ਉਹ ਸੀਗਾ ਕਿ ਜਿਸ ਦੇ ਕੋਲੇ ਬਿਜਲੀ ਦੇ ਬਿੱਲ ਦੇ ਭਰਨ ਜੋਗੇ ਪੈਸੇ ਨਹੀਂ ਸੀ ਤੇ ਮੀਟਰ ਕੱਟਿਆ ਹੋਇਆ ਸੀਗਾ। ਅੰਮ੍ਰਿਤਸਰ ਸ਼ਹਿਰ ਦੇ ਵਿਚਕਾਰ ਉਹ ਪਰਿਵਾਰ ਰਹਿੰਦਾ ਸੀ। ਦਸਤਾਰ ਕਿਉਂ ਸਜਾਈ ਹੋਈ ਹੈ? ਕਿਉਂਕਿ ਸਾਡਾ ਸਿਧਾਂਤ ਹੈ। ਉਹ ਸਿਧਾਂਤ ਦੇ ਨਾਲ ਜਦ ਤੱਕ ਜੁੜਿਆ ਰਹੂਗਾ ਤੇ ਜਿਹੜੇ ਆਇਡੈਂਟੀਟੀ ਕ੍ਰਾਈਸਿਸ ਹੈ ਉਹ ਵੀ ਆਟੋਮੈਟਿਕਲੀ ਨਿਕਲ ਜਾਣਾ ਤੁਹਾਡੇ ਮਾਈਂਡ ਚੋਂ। ਇਮੋਸ਼ਨਲੀ ਟੁੱਟ ਟੁੱਟ ਕੇ ਸਟਰੋਂਗ ਹੋਏ ਆ ਤੇ ਅੱਗੇ ਵਧਦੇ ਰਹੇ ਹਾਂ। ਕਿਸੇ ਦਾ ਦੁੱਖ ਦੇਖ ਕੇ ਤੁਹਾਨੂੰ ਫੀਲ ਹੀ ਨਹੀਂ ਹੋ ਪਾ ਰਿਹਾ, ਤੁਸੀਂ ਸੇਵਾ ਕੀ ਕਰੋਗੇ? ਤੁਸੀਂ ਤਾਂ ਜਸਟ ਠੀਕ ਹੈ ਉਹ ਫੂਡ ਦੇ ਦੇ ਯਾਰ, ਮੇਰੇ ਕੋਲ ਪੈਸੇ ਪਏ ਆ। ਜਿੰਨੀ ਮਰਜ਼ੀ ਵੱਡੀ ਆਰਗੇਨਾਈਜੇਸ਼ਨ ਹੋ ਜਾਏ, ਜਦੋਂ ਬੰਦੇ ਦਾ ਪਰਸਨਲ ਏਜੰਡਾ ਆਰਗੇਨਾਈਜੇਸ਼ਨ ਦੇ ਨਾਲ ਕਲੈਸ਼ ਕਰਦਾ ਤੇ ਉਹ ਆਰਗੇਨਾਈਜੇਸ਼ਨ ਸਰਵਾਈਵ ਨਹੀਂ ਕਰਦੀ।
ਸਾਈਕੋਲੋਜੀ ਦੀ ਪੜ੍ਹਾਈ ਕੀਤੀ, ਕਮਰਸ਼ੀਅਲ ਪਾਇਲਟ ਦਾ ਜੋ ਸਾਰਾ ਟ੍ਰੇਨਿੰਗ ਲਈ, ਤੇ ਉਸ ਤੋਂ ਬਾਅਦ ਨਾ ਇਹਨਾਂ ਨੇ ਜਹਾਜ਼ ਉਡਾਇਆ ਤੇ ਨਾ ਇਹਨਾਂ ਨੇ ਲੋਕਾਂ ਦੀਆਂ ਮਾਨਸਿਕ ਦਸ਼ਾ ਨੂੰ ਪੜ੍ਹਿਆ, ਪਰ ਲੋਕਾਂ ਦੇ ਦਿਲ ਪੜ੍ਹਨ ਲੱਗ ਗਏ। ਮੇਰੇ ਨਾਲ ਨੇ Amarpreet Singh. ਇਹ ਬਹੁਤ ਮਕਬੂਲ ਚਿਹਰਾ ਹੈ ਪੂਰੀ ਦੁਨੀਆ ਦਾ, ਤੁਸੀਂ ਜਾਣਦੇ ਹੋਵੋਗੇ। ਪਹਿਲਾਂ ਇੱਕ ਆਰਗੇਨਾਈਜੇਸ਼ਨ ਰਹੇ ਨੇ, ਵਰਲਡ ਫੇਮਸ ਆਰਗੇਨਾਈਜੇਸ਼ਨ ਸੀ, ਤੇ ਹੁਣ ਇਹਨਾਂ ਨੇ ਆਪਣੀ ਆਰਗੇਨਾਈਜੇਸ਼ਨ ਇੱਕ ਸ਼ੁਰੂ ਕੀਤੀ ਹੈ ਕੁਝ ਸਾਥੀਆਂ ਦੀ ਮਦਦ ਨਾਲ। ਦੁਬਈ ਚੈਪਟਰ ਇਹਦਾ ਸ਼ੁਰੂ ਕੀਤਾ ਹੈ। ਅਮਰਪ੍ਰੀਤ ਜੀ, ਤੁਹਾਡਾ ਸਵਾਗਤ ਹੈ ਸਾਡੇ ਇੰਟਰਵਿਊ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਦੁਬਈ ਚੈਪਟਰ ਕਿਉਂ ਸ਼ੁਰੂ ਕੀਤਾ, ਇਸ ਬਾਰੇ ਵੀ ਅਸੀਂ ਸਵਾਲ ਪੁੱਛਾਂਗੇ, ਪਰ ਜਿਹੜਾ ਸਭ ਤੋਂ ਪਹਿਲਾ ਸਵਾਲ ਸ਼ੁਰੂ ਹੁੰਦਾ ਤੁਹਾਡੇ ਨਾਮ ਦੇ ਨਾਲ, Global Sikhs, ਇਹਦਾ ਨਾਮ ਇਹੀ ਕਿਉਂ ਚੁਣਿਆ ਗਿਆ? ਕਿਉਂਕਿ ਨਾਮ ਚੁਣਨ ਵੇਲੇ ਬਹੁਤ ਬ੍ਰੇਨਸਟਾਰਮਿੰਗ ਕੀਤੀ ਜਾਂਦੀ ਹੈ।
ਜਿੱਥੇ ਤੱਕ Global Sikhs ਨਾਮ ਦੀ ਗੱਲ ਆ, Global Sikhs ਦਾ ਨਾਂ ਇਸ ਕਰਕੇ ਸਾਡੇ ਸਾਰੀ ਟੀਮ ਦੇ ਮਾਈਂਡ ਦੇ ਵਿਚਕਾਰ ਆਇਆ ਕਿ ਗਲੋਬਲ ਲੈਵਲ ਤੇ ਸਾਡੀ ਕਮਿਊਨਿਟੀ ਹਮੇਸ਼ਾ ਅਸੀਂ ਦੇਖਦੇ ਹਾਂ ਔਰ ਮਾਣ ਮਹਿਸੂਸ ਕਰਦੇ ਹਾਂ ਕਿ ਸਿੱਖ ਸਾਨੂੰ ਹਰ ਇੱਕ ਦੁਨੀਆ ਦੇ ਕੋਨੇ-ਕੋਨੇ ਤੇ ਮਿਲਦੇ ਨੇ ਔਰ ਮੈਜੋਰਿਟੀ ਸਿੱਖ ਜਿਹੜੇ ਦੁਨੀਆ ਤੇ ਹਰ ਇੱਕ ਖੂੰਜੇ ਦੇ ਵਿਚਕਾਰ ਬੈਠੇ ਨੇ ਔਰ ਉਹ ਵੈਲ ਸੈਟਲਡ ਨੇ ਮੈਜੋਰਿਟੀ। ਸੋ ਕਿਉਂ ਨਾ ਕਿ ਇੱਕ ਇਹੋ ਜਿਹਾ ਨੈਟਵਰਕ, ਇੱਕ ਇਹੋ ਜਿਹਾ ਪਲੈਟਫਾਰਮ ਕ੍ਰੀਏਟ ਕੀਤਾ ਜਾਵੇ ਕਿ ਜਿਹੜੇ ਆਲਰੇਡੀ ਵੈਲ ਸੈਟਲਡ ਸਿੱਖ ਆਪਣੇ ਸਮਾਜ ਬੈਠਾ, ਤੇ ਦੂਜੇ ਪਾਸੇ ਜਿਹੜੇ ਆਲਰੇਡੀ ਸਾਡੀ ਕਮਿਊਨਿਟੀ ਦੇ ਲੋਕ ਹੀ ਔਰ ਜਿੱਥੋਂ ਉਹ ਸਿੱਖ ਗਏ ਨੇ ਉਸ ਧਰਤੀ ਤੋਂ, ਉੱਥੇ ਹੀ ਉਹ ਮਦਦ ਦੇ ਲਈ ਦਰ ਦਰ ਤੇ ਠੋਕਰਾਂ ਖਾ ਰਹੇ ਨੇ। ਕਿਉਂ ਨਾ ਇੱਕ ਬ੍ਰਿਜ ਬਣ ਕੇ ਉਹ ਇੱਕ ਜਿਹੜਾ ਗੈਪ ਹੈ ਉਹਨੂੰ ਦੂਰ ਕੀਤਾ ਜਾਵੇ। So that's why Serving Beyond Borders ਤੇ Global Sikhs ਨਾਮ ਸਾਡੇ ਚੇਤੇ ਚ ਆਇਆ।
ਤੇ ਸਰਵਿੰਗ ਬਿਯੋਂਡ ਕਮਿਊਨਿਟੀਜ਼ ਵੀ ਰਹੇਗਾ।
ਆਬਵੀਅਸਲੀ ਜੀ, ਸਰਵਿੰਗ ਬਿਯੋਂਡ ਕਮਿਊਨਿਟੀਜ਼ ਵੀ ਰਹੇਗਾ।
ਤੇ ਜੋ ਦੁਬਈ ਚੈਪਟਰ ਸ਼ੁਰੂ ਹੋਇਆ, ਇਸ ਦਾ ਪਾਰਟਿਕੂਲਰਲੀ ਕੀ ਰੋਲ ਹੋਏਗਾ ਦੁਬਈ ਚੈਪਟਰ ਦਾ?
ਇੱਕ ਆਰਗੇਨਾਈਜੇਸ਼ਨ ਹਰ ਇੱਕ ਖੇਤਰ ਦੇ ਵਿਚਕਾਰ ਔਰ ਹਰ ਇੱਕ ਰੀਜਨ ਦੇ ਵਿਚਕਾਰ, ਅਗਰ ਮੈਂ ਉਦਾਹਰਨ ਦੇ ਤੌਰ ਤੇ ਗੱਲ ਕਰਾਂ, ਅਗਰ ਮੈਂ ਸੋਚਾਂ ਕਿ ਮੈਂ ਇੰਡੀਆ ਤੋਂ ਆ ਕੇ ਦੁਬਈ ਦੇ ਵਿਚਕਾਰ ਤੇ ਇੱਥੋਂ ਦੇ ਚੈਲੰਜਸ ਸਮਝ ਲਵਾਂਗਾ, ਉਹ ਮੇਰੇ ਲਈ ਪੋਸੀਬਲ ਨਹੀਂਗਾ। ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਲੰਬੇ ਸਮੇਂ ਤੋਂ ਰਹਿ ਰਹੇ ਨੇ, ਇੱਥੇ ਦੀ ਮੁਸ਼ਕਲਾਂ ਨੂੰ, ਇੱਥੇ ਦੇ ਚੈਲੰਜਸ ਨੂੰ ਹਰ ਇੱਕ ਪੱਖੋਂ ਸਮਝਦੇ ਨੇ। ਸੋ ਬਿਹਤਰ ਇਹ ਹੁੰਦਾ ਕਿ ਉਹ ਇਸ ਦੀ ਅਗਵਾਈ ਲੈ ਕੇ ਉਸ ਨੂੰ ਸਾਂਭਣ ਔਰ ਇੱਥੋਂ ਦੇ ਚੈਲੰਜਸ ਇੱਥੋਂ ਦੇ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਸਰਵ ਔਰ ਗਿਵ ਬੈਕ ਕਰ ਸਕਣ। ਤਾਂ ਕਰਕੇ Global Sikhs ਦਾ UAE chapter launch ਕੀਤਾ ਗਿਆ ਐਂਡ ਸਰਦਾਰ HarmeekSingh ਨੇ ਇਸ ਦੀ ਅਗਵਾਈ ਲਿੱਤੀ ਆ।
ਬਾਕੀਆਂ ਨਾਲੋਂ ਕੀ ਡਿਫਰੈਂਟਲੀ ਕਰੋਗੇ ਕਿ ਲੋਕ ਪਛਾਣਨ ਕਿ ਹਾਂ, ਇਹ ਸੰਸਥਾ ਕੁਝ ਅਲੱਗ ਕਰ ਰਹੀ ਹੈ?
ਦੇਖੋ, ਕਈ ਵਾਰ ਤੁਹਾਡਾ ਪਾਸਟ ਦਾ ਤਜਰਬਾ ਇਸ ਤਰੀਕੇ ਦੇ ਨਾਲ ਹੁੰਦਾ ਕਿ ਤੁਸੀਂ ਬਹੁਤ ਕੁਝ ਤੁਹਾਡੇ ਮਾਈਂਡ ਦੇ ਵਿਚਕਾਰ ਹੁੰਦਾ, ਬਟ ਤੁਸੀਂ ਕਈ ਵਾਰ ਕੁਝ ਕਰ ਵੀ ਨਹੀਂ ਪਾਉਂਦੇ। ਔਰ ਮੋਰ ਓਵਰ ਤੁਸੀਂ ਆਪਣੇ ਤਜਰਬੇ ਤੋਂ, ਆਪਣੇ ਐਕਸਪੀਰੀਅੰਸ ਤੋਂ, ਪਾਸਟ ਤੋਂ ਬਹੁਤ ਕੁਝ ਸਿੱਖਦੇ ਹੋ, ਲਰਨ ਕਰਦੇ ਹੋ। ਸੋ ਉਹ ਇੱਕ ਰਿਫਾਈਨਡ ਵਰਜ਼ਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੀ ਸੋਚ ਇੰਪਲੀਮੈਂਟ ਕਰ ਸਕੀਏ। ਇਹੀ ਮੇਨ ਸਾਡਾ ਮੋਟਿਵ ਹੈ ਕਿ ਉਹ ਕੰਮ ਸਾਰੇ ਚੜ੍ਹਦੀ ਕਲਾ ਦੇ ਵਿਚਕਾਰ ਹੋਣ ਤਾਂ ਜੋ ਉਸ ਦਾ ਇੰਪੈਕਟ ਹੈ ਜਿਹੜਾ ਉਹ ਸੁਸਾਇਟੀ ਤੱਕ ਪਹੁੰਚ ਸਕੇ।
ਕਿਉਂਕਿ ਇਹ ਸਮਾਜ ਸੇਵਾ ਜਾਂ ਸਮਾਜ ਸੇਵੀ ਸੰਸਥਾਵਾਂ ਦਾ ਕੋਈ ਨਵਾਂ ਤਾਂ ਕਨਸੈਪਟ ਹੈ ਨਹੀਂ, ਪਰ ਅੱਜ ਇੱਕ ਨਵੀਂ ਚੀਜ਼ ਜ਼ਰੂਰ ਹੈ ਗਲੋਬਲੀ ਕਿ ਲੋਕ ਕਨੈਕਟ ਹੋ ਗਏ ਹੈ, ਬਾਉਂਡਰੀਜ਼ ਦੀ ਲੋੜ ਨਹੀਂ ਹੈ, ਚਾਹੇ ਕਮਿਊਨੀਕੇਸ਼ਨ ਦੇ ਥਰੂ ਹੋ ਗਿਆ ਹੈ।
ਬਿਲਕੁਲ।
ਟੈਕਨੋਲੋਜੀ ਨੂੰ ਤੁਸੀਂ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਰਿਫਾਈਨਡ ਵੇ ਨਾਲ ਕਰਾਂਗੇ, ਟੈਕਨੋਲੋਜੀ ਤੁਹਾਨੂੰ ਕਿਸ ਤਰ੍ਹਾਂ ਹੈਲਪ ਕਰਨ ਜਾ ਰਹੀ ਹੈ?
ਟੈਕਨੋਲੋਜੀ ਸਭ ਤੋਂ ਜ਼ਿਆਦਾ ਹੈਲਪ ਕਰਦੀ ਹੈ ਸਾਡੀ ਟਰਾਂਸਪੇਰੈਂਸੀ ਦੇ ਵਿਚਕਾਰ। ਅਗਰ ਆਪਾਂ ਟਰਾਂਸਪੇਰੈਂਸੀ ਦੀ ਗੱਲ ਕਰਦੇ ਹਾਂ ਤਾਂ ਟਰਾਂਸਪੇਰੈਂਸੀ ਸਾਡੇ ਮਾਈਂਡ ਸੁਣ ਕੇ ਆਉਂਦਾ ਕਿ ਲਾਈਕ ਸਿਰਫ ਫਾਈਨੈਂਸ ਨੂੰ ਲੈ ਕੇ ਟਰਾਂਸਪੇਰੈਂਸੀ ਹੁੰਦੀ ਹੈ, ਬਟ ਆਪਰੇਸ਼ਨਸ ਨੂੰ ਲੈ ਕੇ ਬਹੁਤ ਤਰ੍ਹਾਂ ਦੀ ਟਰਾਂਸਪੇਰੈਂਸੀ ਦੀ ਲੋੜ ਹੁੰਦੀ ਹੈ ਵਿਦਇਨ ਆਰਗੇਨਾਈਜੇਸ਼ਨਸ, ਡਿਸੀਜਨ ਮੇਕਿੰਗ ਤੋਂ ਲੈ ਕੇ, ਅਪਰੂਵਲਸ ਤੋਂ ਲੈ ਕੇ, ਪ੍ਰੋਜੈਕਟ ਡਿਲੀਵਰੀ ਤੋਂ ਲੈ ਕੇ। ਸੋ ਉਹ ਸਾਰੀ ਟਰਾਂਸਪੇਰੈਂਸੀ ਅਸੀਂ ਟੈਕਨੋਲੋਜੀ ਦੇ ਮਦਦ ਦੇ ਨਾਲ ਔਰ ਵੈਰੀਫਿਕੇਸ਼ਨ ਪ੍ਰੋਸੈਸ ਤੋਂ ਲੈ ਕੇ, ਕੇਸ ਦੀ ਸਿਲੈਕਸ਼ਨ ਤੋਂ ਲੈ ਕੇ, ਇਹ ਸਾਰੀ ਟੈਕਨੋਲੋਜੀ ਬੇਸਿਸ ਹੈ ਤੇ ਉਸ ਦੇ ਉੱਤੇ ਸਾਡਾ ਕੰਮ ਚੱਲ ਰਿਹਾ ਔਰ ਉਸ ਦੇ ਬੇਸਿਸ ਦੇ ਉੱਤੇ ਆਰਗੇਨਾਈਜੇਸ਼ਨ ਐਸਟੈਬਲਿਸ਼ ਕੀਤੀ ਗਈ ਹੈ।
ਕਿਸੇ ਤੋਂ 1 ਰੁਪਏ ਕਢਵਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ।
ਹੂੰ ਹੂੰ
ਤੁਹਾਡਾ ਤਾਂ ਜੋ ਸੈਲਫਲੈਸ ਗੋਲ ਹੈ, ਬਹੁਤ ਸਾਰਾ ਕੰਮ ਕਰਨਾ ਹੈ, ਤੁਸੀਂ ਲੋਕਾਂ ਕੋਲੋਂ ਫੰਡਸ ਇਕੱਠੇ ਕਰਨ ਜਾਣ ਵੇਲੇ ਕਿੰਨਾ, ਕਿਉਂਕਿ ਤੁਹਾਡਾ ਤਜਰਬਾ ਇਸ ਕਰਕੇ ਮੈਂ ਪੁੱਛ ਰਿਹਾ, ਕਿੰਨਾ ਸੰਘਰਸ਼ ਕਰਨਾ ਪੈਂਦਾ? ਕੋਈ ਈਜ਼ੀਲੀ ਕਨਵਿੰਸ ਹੋ ਜਾਂਦਾ ਹੋਊਗਾ, ਕਿਸੇ ਨੂੰ 100 ਵਾਰ ਦੱਸਣਾ ਪੈਂਦਾ ਹੋਏਗਾ, ਉਹ ਪੀਰੀਅਡ ਕਿੰਨਾ ਔਖਾ ਹੁੰਦਾ ਹੈ?
ਦੇਖੋ, ਫੰਡਸ ਲੈਣ ਦੇ ਲਈ ਚੈਲੰਜਸ ਹੋ ਸਕਦੇ ਨੇ, ਬਟ ਮੈਨੂੰ ਲੱਗਦਾ ਕਿ ਉਹ ਚੈਲੰਜ ਬਹੁਤ ਛੋਟਾ ਚੈਲੰਜ ਹੈ। ਸਭ ਤੋਂ ਵੱਡਾ ਚੈਲੰਜ ਹੈ ਕਿ ਡਿਲੀਵਰੀ ਤੁਸੀਂ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ, ਟਰਸਟ ਤੁਹਾਡੇ ਤੇ ਸੰਗਤ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ। ਸੋ ਸਭ ਤੋਂ ਪਹਿਲਾਂ ਇੱਕ ਟਰਸਟ ਬਿਲਡਿੰਗ ਦਾ ਪ੍ਰੋਸੈਸ ਹੁੰਦਾ ਕਿ ਸੰਗਤ ਵਿਸ਼ਵਾਸ ਕਰੇ ਉਸ ਆਰਗੇਨਾਈਜੇਸ਼ਨ ਦੇ ਉੱਤੇ ਕਿ ਉਸ ਕੋਲੇ ਕਿੰਨੀ ਟਰਾਂਸਪੇਰੈਂਸੀ ਹੈ, ਕਿਸ ਐਕਸਪੀਰੀਅੰਸ ਦੇ ਨਾਲ ਅਸੀਂ ਇਹਨਾਂ ਨੂੰ ਫੰਡਿੰਗ ਦਈਏ ਤਾਂ ਜੋ ਰਾਈਟ ਡਾਇਰੈਕਸ਼ਨ 'ਚ ਜਾਵੇ। ਸੋ ਉਸ ਐਕਸਪੀਰੀਅੰਸ ਨੂੰ ਯੂਜ਼ ਕਰਕੇ, ਉਸ ਟਰਾਂਸਪੇਰੈਂਸੀ ਨੂੰ ਮੇਨ ਮੋਟਿਵ ਸਾਡਾ ਹੈਗਾ ਰੱਖ ਕੇ ਅਸੀਂ ਆਰਗੇਨਾਈਜੇਸ਼ਨ ਨੂੰ ਬਿਲਡ ਕਰ ਰਹੇ ਹਾਂ ਔਰ ਉਸ ਬਾਊਂਡਰੀ ਦੇ ਵਿਚਕਾਰ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ। ਔਰ ਮੇਰਾ ਐਕਸਪੀਰੀਅੰਸ ਕਹਿੰਦਾ ਜੀ, ਅੱਜ ਤੱਕ ਮਤਲਬ ਇਹੋ ਜਿਹੇ ਪ੍ਰੋਜੈਕਟਸ ਕੀਤੇ ਕਿ ਜਦੋਂ ਸਾਡੇ ਖਾਤਿਆਂ ਦੇ ਵਿਚਕਾਰ ਹਜ਼ਾਰਾਂ ਰੁਪਏ ਹੁੰਦੇ ਸੀ ਤੇ ਉਹ ਹਜ਼ਾਰਾਂ ਦੇ ਨਾਲ ਅਸੀਂ ਕਰੋੜਾਂ ਦੇ ਪ੍ਰੋਜੈਕਟ ਡਿਲੀਵਰ ਕੀਤੇ ਨੇ। ਜਦੋਂ ਜਿਹੜਾ ਬੰਦਾ ਦਸਵੰਧ ਦਾ ਸਾਡਾ ਬਹੁਤ ਸੋਹਣਾ ਕਨਸੈਪਟ ਹੈ ਸਿੱਖੀ ਦੇ ਵਿਚਕਾਰ, ਅਗਰ ਉਹ ਕਨਸੈਪਟ ਦੇ ਤਹਿਤ ਹਰ ਇੱਕ ਬੰਦਾ ਦਸਵੰਧ ਕੱਢ ਰਿਹਾ ਸਾਡੀ ਕਮਿਊਨਿਟੀ 'ਚ, ਸੋ ਇਸੇ ਕਰਕੇ ਉਸ ਕਮਿਊਨਿਟੀ ਤੋਂ ਜਦੋਂ ਸਾਨੂੰ ਅਸੀਸਾਂ ਮਿਲਦੀਆਂ, ਦਸਵੰਧ ਮਿਲਦਾ, ਉਹਦੀ ਘਾਟ ਨਹੀਂ ਪੈਂਦੀ ਕਦੇ ਵੀ, ਫੰਡਿੰਗ ਦੀ ਘਾਟ ਨਹੀਂ ਪੈਂਦੀ।
ਵੈਸੇ ਕਿਸੇ ਕੋਲ 10 ਰੁਪਈਏ ਵੀ ਜੇਬ 'ਚ ਹੋਣਗੇ ਜੋ ਦੇਣਾ ਚਾਹੁੰਦਾ ਹੈਗਾ, ਡੋਨੇਟ ਕਰਨਾ ਚਾਹੁੰਦਾ ਹੋਇਆ, ਕੋਈ 10 ਕਰੋੜ ਵੀ ਚੱਕੀ ਫਿਰਦਾ ਹੋਏਗਾ। ਬਹੁਤ ਸਾਰੇ ਪੈਸਾ ਜਿਸ ਕੋਲ ਹੁੰਦਾ, ਪਰ ਉਸ ਕੋਲ ਜ਼ਰੀਆ ਨਹੀਂ ਹੁੰਦਾ ਕਿ ਮੈਂ ਰਾਈਟ ਲੋਕਾਂ ਕੋਲ, ਸਹੀ ਲੋਕਾਂ ਤੱਕ ਕਿਵੇਂ ਆਪਣੀ ਗੱਲ ਪਹੁੰਚਾ ਸਕਾਂ, ਆਪਣਾ ਮਦਦ ਪਹੁੰਚਾ ਸਕਾਂ। ਇੱਕ ਤੁਹਾਨੂੰ ਗੈਪ ਦਿਖਦਾ ਹੈ ਕਿਤੇ ਕਿ ਜੋ ਲੋਕ ਡੋਨੇਟ ਕਰਨਾ ਚਾਹੁੰਦੇ ਹੈ ਔਰ ਜੋ ਪਹੁੰਚਾਉਣਾ ਚਾਹੁੰਦੇ, ਉਹਨਾਂ ਦੇ ਵਿੱਚ ਕੁਝ ਗੈਪ ਦਿਖਦਾ ਤੁਹਾਨੂੰ ਅੱਜ ਦੇ ਦੌਰ 'ਚ?
ਯੈਸ, ਗੈਪ ਇਹ ਹੈ ਕਿ ਕਈ ਵਾਰ ਇੱਛਾ ਹੁੰਦੀ ਹੈ ਕਿ ਮੇਰਾ ਦਸਵੰਧ ਨਾ ਇਸ ਲੌਜਿਕ ਦੇ ਉੱਤੇ ਲੱਗਣਾ ਚਾਹੀਦਾ, ਇਸ ਪ੍ਰੋਜੈਕਟ ਦੇ ਉੱਤੇ ਹੋਣਾ ਚਾਹੀਦਾ ਕਿ ਜਿੱਥੇ ਯਾਰ ਕਿਸੇ ਦਾ ਕੋਈ ਕਰੈਕਟਰ ਬਿਲਡ ਹੋ ਰਿਹਾ ਹੋਵੇ, ਜਿੱਥੇ ਕਿਸੇ ਨੂੰ ਜੌਬ ਮਿਲ ਰਹੀ ਹੋਵੇ। ਕੋਈ ਕਹਿੰਦਾ ਨਹੀਂ, ਮੈਂ ਸਿਰਫ ਲੰਗਰ ਦੇ ਲਈ ਸੇਵਾ ਕਰਨਾ ਚਾਹੁੰਦਾ ਵੀ ਭੁੱਖੇ ਨੂੰ ਰੋਟੀ ਮਿਲੇ ਸਿਰਫ। ਸੋ ਇਹ ਇੱਕ ਆਪਣੀ ਚੁਆਇਸ ਹੈ ਕਿ ਤੁਸੀਂ ਕਿੱਥੇ ਦੇਣਾ ਦਸਵੰਧ ਆਪਣਾ। ਸੋ Global Sikhs ਦਾ ਇੱਕ ਇਹ ਪਲੇਟਫਾਰਮ ਹੈ ਕਿ ਜਿਹੜੇ ਸਾਡੇ ਪ੍ਰੋਜੈਕਟਸ ਉਸ ਆਈਡੀਓਲੋਜੀ ਨੂੰ ਲਾਈਕ ਕਰਨਗੇ, ਉਸ ਪ੍ਰੋਜੈਕਟ ਨੂੰ ਲਾਈਕ ਕਰਨਗੇ, ਉਹ ਸੰਗਤ ਸਪੋਰਟ ਕਰੇਗੀ ਔਰ ਕਰ ਰਹੀ ਹੈ।
ਇੱਕ ਸਮਾਜ ਸੇਵੀ ਉਹ ਨੇ ਜੋ 24 ਘੰਟੇ ਕੰਮ ਕਰ ਰਹੇ ਹੈ, ਬਿਨਾਂ ਕਿਸੇ ਰੈਕੋਗਨੀਸ਼ਨ ਦੇ ਮਿਹਨਤ ਕਰ ਰਹੇ ਹੈ। ਇੱਕ ਸੋਸ਼ਲ ਮੀਡੀਆ ਵਾਲੇ ਸਮਾਜ ਸੇਵੀ ਨੇ 5 ਪੈਸੇ ਦਾ ਕੰਮ ਕੀਤਾ ਤੇ ਉਹਨੂੰ 50 ਰੁਪਏ ਦੱਸਣਾ, ਸੋਸ਼ਲ ਮੀਡੀਆ ਦੇ ਰਾਹੀਂ ਫੋਟੋ ਪਾਣਾ, ਵੀਡੀਓ ਪਾਣਾ, ਉਹਨਾਂ ਤੋਂ ਪਰੇਸ਼ਾਨੀ ਹੁੰਦੀ ਹੈ ਤੁਹਾਨੂੰ ਕਿ ਯਾਰ ਕਰ ਅਸੀਂ ਰਹੇ ਹਾਂ ਕੰਮ ਜਾਂ ਤੁਹਾਡੇ ਵਰਗੀਆਂ ਆਰਗੇਨਾਈਜੇਸ਼ਨਸ ਕਰ ਰਹੀਆਂ ਨੇ, ਪਰ ਕਈ ਲੋਕ ਆਉਂਦੇ ਆ ਵਿਦਇਨ ਆਵਰਸ ਕਰਕੇ ਤੇ ਲੋਕਾਂ 'ਚ ਜਚਾ ਦਿੰਦੇ ਕਿ ਯਾਰ ਦੇਖੋ ਆਹ ਬੰਦਾ ਤਾਂ ਬਹੁਤ ਲੋਕਾਂ 'ਚ, ਚਾਹੇ ਪਿੱਛੇ ਕੁਝ ਵੀ ਨਹੀਂ ਆਉਂਦੇ?
ਉਹ ਵਿਦਇਨ ਆਵਰਸ ਚਲੇ ਵੀ ਜਾਂਦੇ ਆ।
ਹੂੰ
ਜਿਹੜੇ ਵਿਦਇਨ ਆਵਰਸ ਆਉਂਦੇ ਨੇ, ਵਿਦਇਨ ਆਵਰਸ ਚਲੇ ਜਾਂਦੇ ਆ।
ਹੂੰ
ਇਸ 'ਚ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ।
ਹੂੰ
ਲੌਂਗ ਟਰਮ ਸਸਟੇਨ ਨਹੀਂ ਕਰ ਸਕਦਾ ਕੋਈ। ਅਗਰ ਤੁਸੀਂ ਕਿਸੇ ਵੀ ਚੁਸਤ ਚਲਾਕੀ ਦੇ ਨਾਲ ਜਾਂ ਪਲੈਨਿੰਗ ਦੇ ਨਾਲ ਆਓਗੇ, ਸਿਰਫ ਇਸੇ ਜ਼ਰੀਏ ਦੇ ਨਾਲ, ਇਸੇ ਕਨਸੈਪਟ ਨੂੰ ਲੈ ਕੇ ਬਹੁਤ, ਅਗਰ ਤੁਸੀਂ ਮੀਡੀਆ ਲਾਈਨ ਤੋਂ, ਤੁਸੀਂ ਪਾਸਟ ਦੇ ਵਿਚਕਾਰ ਦੇਖ ਲਓ ਸੋਸ਼ਲ ਮੀਡੀਆ ਖੋਲ੍ਹ ਕੇ ਕਿੰਨੇ ਬੰਦੇ ਆਏ ਤੇ ਕਿੰਨੇ ਗਏ ਨੇ।
ਹੂੰ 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 ਸਸਟੇਨ ਨਹੀਂ ਕਰ ਪਾਉਂਦੇ।
ਉਹ ਕਿਉਂ ਗਏ ਹੈ? ਕਿ ਸਸਟੇਨ ਕਰਨਾ ਔਖਾ ਹੈ। ਤੁਸੀਂ ਆਪਣੇ ਪੈਸ਼ਨ ਦੇ ਨਾਲ ਕੋਈ ਚੀਜ਼ ਕਰ ਸਕਦੇ ਹੋ।
ਹੂੰ
ਅੱਜ ਅਗਰ ਤੁਸੀਂ ਜਰਨਲਿਜ਼ਮ ਕਰ ਰਹੇ ਹੋ ਜਾਂ ਕੋਈ ਸਪੋਰਟਸਮੈਨ ਹੈ, ਅਗਰ ਉਸ ਕੋਲੇ ਡਾਈਟ ਦੇ ਵੀ ਪੈਸੇ ਨਹੀਂ ਹੁੰਦੇ ਨਾ, ਉਹ ਤਾਂ ਵੀ ਆਪਣੀ ਦੌੜ ਦੌੜਦਾ ਰਹਿੰਦਾ ਕਿ ਯਾਰ ਇੱਕ ਦਿਨ ਆਊਗਾ ਮੈਂ ਜਦੋਂ ਹਾਂ, ਪ੍ਰੂਵ ਕਰਾਂਗਾ।
ਪ੍ਰੂਵ ਕਰ
ਜਦੋਂ ਮੇਰਾ ਮੈਡਲ ਆਊਗਾ ਨਾ, ਤਾਂ ਸਾਰਾ ਦੇਸ਼ ਮੇਰੇ ਪਿੱਛੇ ਹੋਊਗਾ।
ਇੱਕ ਜੋ ਵਲਨਰੇਬਿਲਟੀ ਦੀ ਮੈਂ ਗੱਲ ਕਰਾਂ, ਜੇ ਮੈਂ ਨਾਮ ਦੇ ਨਾਲ ਜਾਵਾਂ, ਸਿਰਫ Global Sikhs ਦੇ ਨਾਮ ਨਾਲ ਜਾਵਾਂ, ਸਭ ਤੋਂ ਜ਼ਿਆਦਾ ਵਲਨਰੇਬਲ ਜੋ ਸਿੱਖ ਹੈ, ਜੋ ਅੱਜ ਅਫਗਾਨਿਸਤਾਨ 'ਚ ਹੈ ਜਾਂ ਮਿਡਲ ਈਸਟ ਦੇ ਕੁਝ ਕੰਟਰੀਜ਼ 'ਚ ਹੈ ਜਾਂ ਪਾਕਿਸਤਾਨ 'ਚ ਹੈ, ਉਹਨਾਂ ਤੱਕ ਕਿਸ ਤਰ੍ਹਾਂ ਅਪਰੋਚ ਕਰ ਰਹੇ ਹੋ ਜਾਂ ਕਰਨ ਦਾ ਤੁਹਾਡਾ ਪਲਾਨ ਹੈ ਅੱਗੇ?
ਦੇਖੋ, ਸਭ ਤੋਂ ਪਹਿਲਾਂ ਮੈਂ ਅਗਰ ਗੱਲ ਕਰਾਂ ਤਾਂ ਸਾਡੇ ਘਰ ਤੋਂ ਹੀ ਗੱਲ ਸ਼ੁਰੂ ਹੋ ਜਾਂਦੀ ਹੈ। ਸਾਡੇ ਪੰਜਾਬ ਦੇ ਵਿੱਚ ਘਰ ਜਿਹੜਾ ਧੁਰ ਹੈ ਸਿੱਖੀ ਦਾ, ਉੱਥੇ ਇੰਨੇ ਤੁਹਾਨੂੰ ਲੋੜਵੰਦ ਸਿੱਖ ਫੈਮਿਲੀਜ਼ ਮਿਲ ਜਾਣਗੀਆਂ ਕਿ ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਜਿਹਦੇ ਘਰ 'ਚ ਇੱਕ ਕੇਸ ਦੀ ਅਗਰ ਮੈਂ ਗੱਲ ਕਰਾਂ, ਮੈਂ ਜ਼ਿਕਰ ਕਰ ਰਿਹਾ ਸੀਗਾ, ਉਹਦੇ ਘਰ ਦੇ ਵਿੱਚ ਘਰ ਬਿਜਲੀ ਨਹੀਂ ਹੈਗੀ, ਉਸਦੇ ਘਰ ਦੇ ਵਿੱਚ ਘਰ ਲਾਈਟ ਹੀ ਨਹੀਂ ਸੀਗੀ। ਅਸੀਂ ਜਦੋਂ ਆਪਣੀ ਵੈਰੀਫਿਕੇਸ਼ਨ ਟੀਮ ਭੇਜੀ ਤਾਂ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਭਾਜੀ ਵੀ ਇੱਥੇ ਲਾਈਟ ਹੀ ਨਹੀਂ ਹੈਗੀ, ਔਰ ਮੋਬਾਈਲ ਦੀ ਟਾਰਚ ਲਗਾ ਕੇ, ਸਾਡਾ ਇੱਕ ਪ੍ਰੋਸੈਸ ਹੈ ਵੈਰੀਫਿਕੇਸ਼ਨ ਦਾ ਕਿ ਸਾਨੂੰ ਫੋਟੋਗ੍ਰਾਫਸ ਚਾਹੀਦੀ ਹੁੰਦੀਆਂ ਘਰ ਦੀਆਂ, ਫੈਮਿਲੀ ਦੀਆਂ, ਤੇ ਉਹਨਾਂ ਦੇ ਘਰੇ ਲਾਈਟ ਨਹੀਂ ਸੀ, ਮੋਬਾਈਲ ਦੀ ਟਾਰਚ ਦੇ ਨਾਲ ਅਸੀਂ ਫੋਟੋਜ਼ ਖਿੱਚੀਆਂ। ਔਰ ਉਹ ਪਰਿਵਾਰ ਕੋਈ ਇਹ ਨਹੀਂ ਕਿ ਬਾਰਡਰ ਏਰੀਆ ਦੇ ਵਿਚਕਾਰ ਕੋਈ ਇਹੋ ਜਿਹੇ ਪਿੰਡ 'ਚ ਸੀ ਕਿ ਜਿੱਥੇ ਅੱਜ ਤੱਕ ਲਾਈਟ ਨਹੀਂ ਪਹੁੰਚੀ। ਉਹ ਪਰਿਵਾਰ ਉਹ ਸੀਗਾ ਕਿ ਜਿਸ ਦੇ ਕੋਲੇ ਬਿਜਲੀ ਦੇ ਬਿੱਲ ਦੇ ਭਰਨ ਜੋਗੇ ਪੈਸੇ ਨਹੀਂ ਸੀ ਤੇ ਮੀਟਰ ਕੱਟਿਆ ਹੋਇਆ ਸੀਗਾ। ਉਹ ਸ਼ਹਿਰ ਦੇ ਵਿਚਕਾਰ, ਵੱਡੇ ਸਿਟੀਜ਼ ਦੇ ਵਿਚਕਾਰ, ਅੰਮ੍ਰਿਤਸਰ ਸ਼ਹਿਰ ਦੇ ਵਿਚਕਾਰ ਉਹ ਪਰਿਵਾਰ ਰਹਿੰਦਾ ਸੀ ਔਰ ਉਹ ਸਿੱਖ ਫੈਮਿਲੀ ਸੀਗੀ, ਗੁਰਸਿੱਖ ਫੈਮਿਲੀ ਸੀਗੀ, ਔਰ ਉਹਦੀ ਮਦਰ ਬੱਚੇ ਦੀ ਘਰਾਂ 'ਚ ਭਾਂਡੇ ਮਾਂਜ ਕੇ 2500 ਰੁਪਏ ਕਮਾਉਂਦੀ ਸੀ ਮਹੀਨੇ ਦਾ। 2500 ਰੁਪਏ ਇੰਡੀਅਨ ਰੁਪੀਸ ਜਿਹੜਾ ਕਮਾਉਂਦਾ ਹੈ, ਉਹ ਆਪਣੇ ਬੱਚੇ ਦੀ ਪੜ੍ਹਾਈ ਨਹੀਂ ਕਰਾ ਸਕਦਾ। ਅਗਰ ਤੁਸੀਂ ਕੈਲਕੂਲੇਸ਼ਨ ਕਰੋ ਨਾ, ਮੈਥਮੈਟਿਕਸ ਕਰੋ ਕਿ ਦੁੱਧ ਦਾ ਮਹੀਨੇ ਦਾ ਬਿੱਲ ਕਿੰਨਾ ਆਉਂਦਾ ਸਾਡਾ, ਜੇ ਕੋਈ ਸੋਚ ਰਿਹਾ, ਤੁਸੀਂ ਇਮੇਜਿਨ ਕਰਕੇ ਦੇਖੋ ਦੁੱਧ ਦਾ ਬਿੱਲ ਕਿੰਨਾ ਹੈ, ਗਰੋਸਰੀ ਕਿੰਨੇ ਦੀ ਆ ਰਹੀ ਹੈ, ਬਿਜਲੀ ਦਾ ਬਿੱਲ ਕਿੰਨੇ ਦਾ ਆ ਰਿਹਾ, ਤੇ ਜਿਹੜਾ 2500 ਰੁਪਏ ਕਮਾ ਰਿਹਾ ਉਹ ਕਿੱਦਾਂ ਆਪਣੇ ਬੱਚੇ ਨੂੰ ਪੜ੍ਹਾਏਗਾ?
ਮਤਲਬ ਇਹ ਸਮਝੀਏ ਕਿ ਜੋ ਪੰਜਾਬੀ ਕਮਿਊਨਿਟੀ ਨੂੰ ਇੱਕ ਚਸ਼ਮੇ ਨਾਲ ਦੇਖਿਆ ਜਾਂਦਾ ਦੂਰੋਂ ਹਟ ਕੇ ਕਿ ਇਹ ਤਾਂ ਬੜੀ ਵੈਲਦੀ ਹੈ, ਵੈਲ ਆਫ ਨੇ, ਕੋਈ ਦਿੱਕਤ ਨਹੀਂ ਹੈ ਇਹਨਾਂ ਨੂੰ, ਹਨਾ, ਬਟ ਵਿਦਇਨ ਕਮਿਊਨਿਟੀ ਤੁਹਾਨੂੰ ਵਲਨਰੇਬਲ ਮਿਲ ਜਾਣਗੇ।
ਸਾਡੇ ਇੱਕ ਭਾਈ ਸਾਹਿਬ ਨੇ ਹੈਦਰਾਬਾਦ ਤੋਂ, ਗੁਰਿੰਦਰਪਾਲ ਸਿੰਘ, ਕੱਲ੍ਹ ਉਹ ਜ਼ਿਕਰ ਕਰ ਰਹੇ ਸੀ, ਕਹਿੰਦੇ ਉਹਨਾਂ ਨੇ ਇੱਕ ਬੁੱਕ ਲਿਖੀ ਆ, Rich Community Poor People. ਸੋ ਮਤਲਬ ਤੁਸੀਂ ਟੈਗਲਾਈਨ ਸੋਚੋ ਕਿ ਇਹ ਸਾਡੀ ਕਮਿਊਨਿਟੀ ਬਹੁਤ ਰਿਚ ਹੈ, ਅਸੀਂ ਬਹੁਤ ਦੁਨੀਆ ਦੇ ਵਿਚਕਾਰ ਪਤਾ ਹੀ ਨਹੀਂ ਕਿੰਨੀਆਂ ਮੱਲਾਂ ਮਾਰ ਚੁੱਕੇ ਹਾਂ, ਅਸੀਂ ਬਹੁਤ ਅਚੀਵਰਸ ਨੇ ਸਾਡੀ ਕਮਿਊਨਿਟੀ ਦੇ, ਬਟ ਕੀ ਅਸੀਂ ਝਾਤ ਮਾਰ ਕੇ ਦੇਖੀਏ ਕਿ ਸਾਡੀ ਕਮਿਊਨਿਟੀ ਉਨੀ ਸਟਰੋਂਗ ਹੈਗੀ ਆ, ਸਾਡੇ ਲੋਕ ਉਨੇ ਸਟਰੋਂਗ ਹੋ ਗਏ ਸਾਰੇ? ਇੱਕ ਬੰਦਾ ਪਹੁੰਚਿਆ, ਸਾਨੂੰ ਮਾਣ ਹੁੰਦਾ ਉਸ ਤੇ। ਅਸੀਂ ਨਾ ਕੋਈ ਅਚੀਵ ਕਰਦਾ ਕੁਛ, ਕੋਈ ਸਿੰਗਰ ਦੀ ਗੱਲ ਕਰ ਲਓ, ਕੋਈ ਸਪੋਰਟਸਮੈਨ ਦੀ ਗੱਲ ਕਰ ਲਓ, ਅਸੀਂ ਉਹਦੀ ਫੋਟੋ ਸ਼ੇਅਰ ਕਰਦੇ ਹਾਂ ਕਿਉਂਕਿ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੀ ਕੌਮ ਦਾ ਬੱਚਾ ਹੈ, ਕੌਮ ਦਾ ਬੰਦਾ। ਕੀ ਅਸੀਂ ਜਿਹੜਾ ਉਹ ਪਿੰਡ 'ਚ 2500 ਰੁਪਏ ਵਾਲਾ ਪਰਿਵਾਰ ਬੈਠਾ ਹੈ, ਜਿਹੜਾ 500 ਰੁਪਏ ਆਪਣੇ ਜਵਾਕ ਦੀ ਫੀਸ ਵੀ ਨਹੀਂ ਦੇ ਸਕਦਾ, ਕੀ ਅਸੀਂ ਉਸ ਨੂੰ ਕਨੈਕਟ ਕਰਾਉਣ ਦੀ ਕੋਸ਼ਿਸ਼ ਕੀਤੀ? ਸੋ ਸਾਡਾ ਮੇਨ ਮੋਟਿਵ ਇਹੀ ਹੈ ਜੀ, ਲਾਈਕ ਪਲਾਨ ਬੀ ਗਰੁੱਪ, ਇਹਨਾਂ ਨੇ ਸਪੋਰਟ ਕੀਤਾ, ਜ਼ਿੰਮੇਵਾਰੀ ਚੱਕੀ, ਯੂਏਈ ਦੇ ਵਿਚਕਾਰ ਜੋ ਵੀ ਸੇਵਾ ਮੇਰੀ ਝੋਲੀ ਪਾਓ।
ਤੁਸੀਂ ਹਮੇਸ਼ਾ ਇਹ ਗੱਲ ਕਰ ਰਹੇ ਹੋ ਕਿ ਅਸੀਂ ਲੋਕਾਂ ਦੀ ਸੇਵਾ ਤਾਂ ਕਰੀ, ਨਾਲ ਹੀ ਐਮਪਾਵਰ ਵੀ ਕਰਨਾ ਹੈ, ਰਾਈਟ?
ਐਮਪਾਵਰ ਕਰਨ ਦੇ ਨਾਲ ਨਾਲ ਇੱਕ ਸਮੱਸਿਆ ਹੈ ਜੋ ਸੁਸਾਇਟੀ ਦੇ ਵਿੱਚ, ਉਹ ਸਰਕਾਰ ਸਬਸਿਡਾਈਜ਼ ਕਰਦੀ ਹੈ ਲੋਕਾਂ ਦੀ ਸਹੂਲਤਾਂ, ਪਰ ਫਰੀਬੀਜ਼ ਵੀ ਦਿੰਦੀ ਹੈ। ਜਦੋਂ ਤੁਸੀਂ ਅਪਰੋਚ ਕਰਦੇ ਹੋ ਲੋਕਾਂ ਤੱਕ, ਸਬਸਿਡੀ ਤੱਕ ਤਾਂ ਠੀਕ ਹੈ, ਫਰੀਬੀਜ਼ ਤੱਕ ਤੁਹਾਨੂੰ ਸਮੱਸਿਆ ਨਹੀਂ ਨਜ਼ਰ ਆਉਂਦੀ ਕਿ ਯਾਰ ਅਸੀਂ ਤਾਂ ਚਲੇ ਗਏ, ਕੁਝ ਕੰਮ ਕੀਤਾ, ਸਰਕਾਰ ਨੇ ਲੋਕਾਂ ਨੂੰ ਫੇਰ ਵਿਹਲੇ ਬਿਠਾਤਾ, 300 ਯੂਨਿਟ ਬਿਜਲੀ ਦੇ ਦਿੱਤੀ ਜਾਂ ਕੁਝ ਪੈਸੇ ਦੇ ਦਿੱਤੇ?
ਦੇਖੋ, ਸਰਕਾਰ ਦੀਆਂ ਕੀ ਪਾਲਿਸੀਜ਼ ਨੇ, ਉਹਨਾਂ ਨੇ ਬੰਦ ਕਮਰੇ 'ਚ ਬੈਠ ਕੇ ਮੀਟਿੰਗਸ ਕਰਕੇ ਡਿਸੀਜਨ ਲੈਣੇ ਹੁੰਦੇ ਆ। ਐਜ਼ ਅ ਆਰਗੇਨਾਈਜੇਸ਼ਨ ਮੈਂ ਉਸ 'ਤੇ ਕਮੈਂਟ ਨਹੀਂ ਕਰਦਾ, ਬਟ the thing is ਕਿ ਜੋ ਗਰਾਊਂਡ ਰਿਐਲਿਟੀ ਤੁਹਾਨੂੰ ਦਿਖਦੀ ਹੈ, ਅਗਰ ਅਸੀਂ ਉਸੇ 'ਤੇ ਨਹੀਂ ਕੁਝ ਕਰ ਪਾਏ ਤਾਂ ਸਾਡਾ ਵੀ ਉਰੇ ਬੈਠ ਕੇ ਇੰਟਰਵਿਊ ਕਰਨਾ, ਸਪੀਚ ਦੇ ਕੇ ਚਲੇ ਜਾਣਾ, ਇਸ਼ੂਜ਼ ਨੂੰ ਹਾਈਲਾਈਟ ਕਰ ਦੇਣਾ, ਇਹ ਹੋ ਰਿਹਾ ਪੰਜਾਬ 'ਚ, ਇਹ ਹੋ ਰਿਹਾ, ਬਟ ਅਸੀਂ ਕੀ ਕਰ ਰਹੇ ਹਾਂ? ਸਾਡੀ ਜ਼ਿੰਮੇਵਾਰੀ ਉੱਥੇ ਬਣਦੀ ਹੈ। ਅਸੀਂ ਕੀ ਇਨੀਸ਼ੀਏਟਿਵ ਲਿੱਤਾ ਕੁਝ ਸੁਧਾਰਨ ਦੇ ਲਈ? ਮੈਂ ਉਸ ਦਾ ਜ਼ਿੰਮੇਵਾਰ ਹਾਂ ਕਿ ਮੈਂ ਕੁਝ ਕਰ ਪਾਇਆ, ਕਿ ਸਾਡੀ ਟੀਮ ਕੁਝ ਕਰ ਪਾਈ ਹੈ।
ਆਪਣਾ ਕੰਟਰੀਬਿਊਸ਼ਨ ਕੀ ਹੈ?
ਮੈਂ ਕਹਾਂ ਅਮਰਪ੍ਰੀਤ ਸਿੰਘ ਦੇ ਕੋਲੇ 15 ਸਾਲ ਦਾ ਤਜਰਬਾ ਸਮਾਜ ਸੇਵਾ ਦਾ, ਤੇ ਸਮਾਜ ਸੇਵਾ ਦਾ ਤਜਰਬਾ ਲੈ ਕੇ ਅਮਰਪ੍ਰੀਤ ਸਿੰਘ ਘਰ ਬੈਠ ਜੇ ਤੇ ਸੋਸ਼ਲ ਮੀਡੀਆ ਤੇ ਸਿਰਫ ਕਾਜ਼ ਦੇ ਬਾਰੇ ਦੱਸੀ ਚੱਲੇ, ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਗਰਾਊਂਡ ਲੈਵਲ ਤੇ ਕੀ ਹੋ ਰਿਹਾ? ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੀ ਕਮਿਊਨਿਟੀ ਦੇ, ਆਪਣੇ ਲੋਕ, ਆਪਣੇ ਸਮਾਜ ਦੇ ਬੰਦਿਆਂ ਨੂੰ, ਸਾਡੇ ਆਲੇ ਦੁਆਲੇ ਦੇ ਬੰਦਿਆਂ ਨੂੰ ਡਿਪੈਂਡੈਂਟ ਨਾ ਬਣਾਈਏ, ਉਹਨਾਂ ਨੂੰ ਇੰਨਾ ਕੁ ਐਮਪਾਵਰ ਕਰ ਦਈਏ ਕਿ ਉਹਨਾਂ ਨੂੰ ਪ੍ਰਾਊਡ ਫੀਲ ਹੋਵੇ ਕਿ ਕਿਸੇ ਨੇ ਮੈਨੂੰ ਸਪੋਰਟ ਕੀਤਾ, ਕਿਸੇ ਨੇ ਮੈਨੂੰ ਡੋਨੇਟ ਨਹੀਂ ਕੀਤਾ।
ਐਮਪਾਵਰ ਕਰੀਏ,
ਉਹ ਸਪੋਰਟ ਦੇ ਨਾਲ ਉਹ ਅੱਗੇ ਵੱਧ ਸਕੇ ਤੇ ਮਾਣ ਨਾਲ ਕਹਿ ਸਕੇ ਕਿ ਮੈਂ ਇਸ ਆਰਗੇਨਾਈਜੇਸ਼ਨ ਦਾ ਪਾਰਟ ਹਾਂ।
ਕਿਉਂਕਿ ਗਲੋਬਲ ਸਿੱਖਸ ਆਰਗੇਨਾਈਜੇਸ਼ਨ ਦਾ ਨਾਮ ਹੈ, ਤੁਸੀਂ ਗਲੋਬਲੀ ਕੰਮ ਕਰੋਗੇ ਔਰ ਬਹੁਤ ਸਾਰੇ ਚੈਲੰਜਸ ਵੀ ਤੁਹਾਨੂੰ ਆਉਣਗੇ, ਆਉਂਦੇ ਵੀ ਰਹੇ ਹੋਣਗੇ ਪਹਿਲਾਂ।
ਜੀ
ਬੀਇੰਗ ਸਿੱਖ ਜਾਂ ਗਰੁੱਪ ਆਫ ਸਿੱਖਸ, ਉਹਨਾਂ ਨੂੰ ਇੱਕ ਆਇਡੈਂਟੀਟੀ ਦਾ ਵੀ ਕ੍ਰਾਈਸਿਸ ਹੈ ਅਕ੍ਰੋਸ ਦਾ ਵਰਲਡ।
ਜੀ।
ਉੱਥੇ ਇਹ ਇੱਕ ਹੋਰ ਚੈਲੰਜ ਖੜਾ ਹੁੰਦਾ ਜੋ ਨਾਲ ਨਾਲ ਚੱਲਦਾ ਰਹਿੰਦਾ ਹੈ। ਉਸ ਨੂੰ ਤੁਸੀਂ ਆਪਣੇ ਤਜਰਬੇ ਚੋਂ ਜਾਂ ਆਉਣ ਵਾਲੇ ਸਮੇਂ ਚੋਂ ਕਿਵੇਂ ਮੈਨੇਜ ਕਰੋਗੇ?
ਦੇਖੋ, ਤਜਰਬਾ ਮੇਰਾ ਬਹੁਤ ਛੋਟਾ ਰਹਿ ਜਾਂਦਾ ਜਦੋਂ ਅਸੀਂ ਸਿਧਾਂਤ ਦੀ ਗੱਲ ਕਰਦੇ ਹਾਂ, ਸਿੱਖੀ ਦੇ ਸਿਧਾਂਤ ਦੀ ਗੱਲ ਕਰਦੇ ਹਾਂ, ਗਲੋਬਲ ਸਿੱਖ ਦੇ ਵਿਚਕਾਰ ਸਿੱਖ ਦੇ ਸਿਧਾਂਤ ਦੀ ਗੱਲ ਕਰਦੇ ਹਾਂ। ਉਹ ਆਇਡੈਂਟੀਟੀ ਵੀ ਉਹਦੇ ਕੰਮ ਆਪਣੇ ਆਪ ਕਰ ਦੇਣਾ ਜੇ ਅਸੀਂ ਉਸਦੀ ਟੀਚਿੰਗਸ ਉਸ ਦੇਸ਼ ਦੇ ਵਿਚਕਾਰ, ਉਸ ਬਾਰਡਰ ਤੋਂ ਪਾਰ ਬੈਠੇ ਸਿੱਖ ਆਪਣੇ ਰੀਜਨ ਦੇ ਵਿਚਕਾਰ ਫੈਲਾਉਣਗੇ। ਅੱਜ ਅਗਰ ਕੋਈ ਸਿੱਖ ਯੂਕੇ ਦੇ ਵਿਚਕਾਰ ਬੈਠਾ ਹੈ, ਯੂਐਸ 'ਚ ਬੈਠਾ ਹੈ, ਯੂਏਈ 'ਚ ਬੈਠਾ ਹੈ, ਅਗਰ ਉਹ ਦਸਤਾਰ ਸਜਾ ਕੇ ਕਿੱਥੇ ਜਾਂਦਾ, ਕਿਉਂ ਜਾਂਦਾ, ਦਸਤਾਰ ਕਿਉਂ ਸਜਾਈ ਹੋਈ ਹੈ? ਕਿਉਂਕਿ ਸਾਡਾ ਸਿਧਾਂਤ ਹੈ। ਉਹ ਸਿਧਾਂਤ ਦੇ ਨਾਲ ਜਦ ਤੱਕ ਜੁੜਿਆ ਰਹੂਗਾ ਤੇ ਜਿਹੜੇ ਆਇਡੈਂਟੀਟੀ ਕ੍ਰਾਈਸਿਸ ਹੈ ਉਹ ਵੀ ਆਟੋਮੈਟਿਕਲੀ ਨਿਕਲ ਜਾਣਾ ਤੁਹਾਡੇ ਮਾਈਂਡ 'ਚੋਂ, ਲੋਕਾਂ ਦੇ ਮਾਈਂਡ 'ਚੋਂ।
ਜਦ ਤੱਕ ਤੁਸੀਂ ਸਟਿਕ ਨਹੀਂ ਹੈਗੇ ਉਦੋਂ ਤੱਕ।
ਹਾਂ, ਜਦੋਂ ਤੁਸੀਂ ਆਪਣੇ ਸਿਧਾਂਤ ਤੋਂ ਹੀ ਦੂਰ ਹੋਗੇ ਤਾਂ I think so ਕਿ ਤੁਸੀਂ ਜਿੰਨਾ ਮਰਜ਼ੀ ਕਹਿ ਦਿਓ ਕਿ ਆਹ ਕ੍ਰਾਈਸਿਸ ਹੈਗਾ ਤੇ ਤੁਸੀਂ ਕਦੇ ਰਿਜ਼ੋਲਵ ਹੀ ਨਹੀਂ ਕਰ ਪਾਓਗੇ।
ਹੂੰ ਹੂੰ ਹੂੰ
ਸ਼ੁਰੂਆਤ ਸਾਡੇ ਤੋਂ ਹੋਣੀ ਹੈ, ਅਸੀਂ ਸਿਧਾਂਤ ਦੇ ਕਿੰਨੇ ਪੱਕੇ ਹਾਂ, ਉਸ ਤੇ ਕਿੰਨੇ ਸਟਿਕ ਹਾਂ, ਤੇ ਤਾਂ ਹੀ ਇਹ ਜਿਹੜੇ ਇਸ਼ੂਜ਼ ਨੇ ਆਪਣੇ ਆਪ ਰਿਜ਼ੋਲਵ ਹੁੰਦੇ ਰਹਿਣਗੇ।
ਜਾਂਚ ਏਜੰਸੀ NIA ਨੇ ਤੁਹਾਨੂੰ ਗ੍ਰਿਲ ਕੀਤਾ, ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਬਹੁਤ ਸਾਰੀ ਚੀਜ਼ਾਂ ਦੀ ਜਾਂਚ ਕੀਤੀ। ਉਸ ਤੋਂ ਬਾਅਦ ਉਸ ਕੇਸ ਦਾ ਇੱਕ ਅਪਡੇਟ ਲੋਕੀ ਜਾਣਨਾ ਚਾਹਣਗੇ। ਉਸ ਤਜਰਬੇ ਤੋਂ ਬਾਅਦ ਅਮਰਪ੍ਰੀਤ ਸਿੰਘ ਅੱਗੇ ਕਿਸ ਤਰ੍ਹਾਂ ਦੇ ਪੁਲਾਂਘਾਂ ਪੁੱਟਣਗੇ ਤਾਂ ਕਿ ਇਸ ਤਰ੍ਹਾਂ ਦੀ ਸਮੱਸਿਆਵਾਂ ਨਾ ਆਉਣ?
ਦੇਖੋ, ਇਹ ਚੈਲੰਜਸ ਕੋਈ ਪਹਿਲਾ ਚੈਲੰਜ ਨਹੀਂ ਸੀਗਾ ਕਿ ਮੇਰੀ ਲਾਈਫ 'ਚ ਆਇਆ ਹੋਵੇ। ਇਹ ਆਰਗੇਨਾਈਜੇਸ਼ਨ ਜਦੋਂ ਬਣਾਈ ਸੀ, 2013 ਦੀ ਗੱਲ ਆ, ਪਹਿਲਾ ਦਿਨ ਹੀ ਮੇਰਾ ਮਤਲਬ ਪਹਿਲਾ ਵੀਕ ਜਾਂ ਪਹਿਲਾ ਮੰਥ ਦੀ ਸ਼ੁਰੂਆਤ ਹੀ ਮੇਰੀ ਏਜੰਸੀ ਨੂੰ ਫੇਸ ਕਰਕੇ ਹੋਈ ਸੀ। ਸੋ ਸੁਭਾਵਿਕ ਹੈ ਕਿ ਜਦੋਂ ਤੁਸੀਂ ਕੋਈ ਚੀਜ਼ ਦੀ ਸ਼ੁਰੂਆਤ ਕਰਦੇ ਹੋ, ਲਾਈਕ ਹੁਣ Global Sikhs ਵੀ ਹੈ, ਤਾਂ ਜਿਹੜੀਆਂ ਏਜੰਸੀਆਂ ਦਾ ਜੋ ਜੌਬ ਹੈ ਉਹਨਾਂ ਨੇ ਉਹ ਕਰਨੀ ਹੈ, ਉਹਨਾਂ ਨੇ ਕੁਐਸਚਨਿੰਗ ਕਰਨੀ ਹੈ, ਇਨਵੈਸਟੀਗੇਸ਼ਨ ਕਰਨੀ ਹੈ। ਬਟ NIA ਦੇ ਸਵਾਲ ਮੇਰੇ ਰਿਲੇਟਡ ਕੁਝ ਸੀਗਾ ਨਹੀਂਗਾ। ਸੋ ਮੈਨੂੰ ਉਸ ਚੀਜ਼ ਦਾ ਬੇਫਿਕਰੀ ਹੈ ਕਿ ਲਾਈਕ ਜੋ ਵੀ ਉਹਨਾਂ ਨੇ ਸਵਾਲ ਕੀਤੇ, ਜੋ ਉਹਨਾਂ ਦੀਆਂ ਕੁਐਰੀ ਸੀਗੀਆਂ, ਮੈਂ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ ਜਵਾਬ ਦਿੱਤੇ ਤੇ ਜੋ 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 ਪੁੱਛਦੇ ਜਾ ਰਹੇ ਨੇ, ਆਪਾਂ ਜਵਾਬ ਦਿੰਦੇ ਜਾ ਰਹੇ ਹਾਂ।
ਤੁਸੀਂ, ਤੁਹਾਡੀ ਟੀਮ ਕੰਮ ਕਰਦੇ ਦੌਰਾਨ, ਮਤਲਬ ਕਿ ਤੁਸੀਂ ਬੰਦੇ ਹੀ ਹੋ ਨਾ, ਕਦੇ ਤੁਸੀਂ ਟੁੱਟੇ ਹੋ, ਕਦੇ ਇਮੋਸ਼ਨਲੀ ਟੁੱਟੇ ਹੋ, ਕੋਈ ਇਹੋ ਜਿਹਾ ਵਾਕਿਆ ਤੁਹਾਨੂੰ ਯਾਦ ਆਉਂਦਾ ਹੋਵੇ?
ਹਾਂਜੀ, ਬਹੁਤ ਵਾਰ ਇਮੋਸ਼ਨਲੀ ਟੁੱਟ ਟੁੱਟ ਕੇ ਸਟਰੋਂਗ ਹੋਏ ਹਾਂ ਤੇ ਅੱਗੇ ਵਧਦੇ ਰਹੇ ਹਾਂ। ਬਹੁਤ ਤੁਹਾਡੀ ਜ਼ਿੰਦਗੀ 'ਚ ਇਹੋ ਜਿਹੇ ਮੋੜ ਆਉਂਦੇ ਨੇ ਕਿ ਕਈ ਵਾਰ ਤੁਸੀਂ ਫਰਸਟ੍ਰੇਟ ਵੀ ਹੋ ਜਾਂਦੇ ਹੋ ਔਰ ਕਈ ਵਾਰ ਤੁਸੀਂ ਇਮੋਸ਼ਨਲ ਵੀ ਹੋ ਜਾਂਦੇ ਹੋ, ਔਰ ਮੈਨੂੰ ਲੱਗਦਾ ਕਿ ਉਹ ਚੰਗੀ ਗੱਲ ਆ। ਕਈ ਵਾਰ ਕਈ ਲੋਕ ਕਹਿੰਦੇ ਨੇ ਯਾਰ ਇਹ ਪੰਜਾਬੀ ਬੜੇ ਇਮੋਸ਼ਨਲ ਕੌਮ ਹੈ ਜਾਂ ਬਹੁਤ ਇੰਡੀਅਨਸ ਬਹੁਤ ਇਮੋਸ਼ਨਲ ਹੁੰਦੇ ਨੇ, ਬਟ ਮੈਨੂੰ ਲੱਗਦਾ ਕਿ ਇਮੋਸ਼ਨਸ ਤੋਂ ਬਿਨਾਂ ਤੁਸੀਂ ਸੇਵਾ ਵੀ ਨਹੀਂ ਕਰ ਸਕਦੇ। ਜੇ ਤੁਹਾਡੇ ਅੰਦਰ ਭਾਵਨਾ ਨਹੀਂ ਹੈ, ਕਿਸੇ ਦਾ ਦੁੱਖ ਦੇਖ ਕੇ ਤੁਹਾਨੂੰ ਫੀਲ ਹੀ ਨਹੀਂ ਹੋ ਪਾ ਰਿਹਾ, ਤੁਸੀਂ ਸੇਵਾ ਕੀ ਕਰੋਗੇ? ਤੁਸੀਂ ਤਾਂ ਜਸਟ ਠੀਕ ਹੈ, ਉਹ ਫੂਡ ਦੇ ਦੇ ਯਾਰ, ਮੇਰੇ ਕੋਲ ਪੈਸੇ ਪਏ ਆ, ਮੈਂ ਡੋਨੇਟ ਕਰ ਦਿੰਦਾ। ਨਹੀਂ, ਜੇ ਭਾਵਨਾ ਹੈਗੀ ਹੈ, ਤੁਸੀਂ ਇਮੋਸ਼ਨਲ ਹੋ ਰਹੇ ਹੋ ਕਿਸੇ ਦਾ ਦਰਦ ਦੇਖ ਕੇ। ਸੋ ਬਹੁਤ ਤਰ੍ਹਾਂ ਦੇ ਬਹੁਤ ਐਕਸਪੀਰੀਅੰਸ ਇੱਦਾਂ ਦੇ ਰਹੇ ਨੇ, ਫਲੱਡਸ ਟਾਈਮ ਦੇ ਉੱਤੇ, ਡਿਜ਼ਾਸਟਰ ਦੇ ਵਿਚਕਾਰ ਕਿਤੇ ਜਾਣਾ, ਔਰ ਲਾਈਕ ਜਿਵੇਂ ਮੈਂ ਹੁਣ ਤੁਹਾਨੂੰ ਸਟੋਰੀ ਦੱਸੀ ਹੈ ਕਿ ਸਾਡਾ ਬਜਟ ਸੀ ਕਿ ਅਸੀਂ 1500 ਰੁਪਇਆ ਇੱਕ ਬੱਚੇ ਦਾ ਫੀਸ ਦਾ ਬਜਟ ਰੱਖਿਆ ਕਿ ਅਸੀਂ ਦੇ ਸਕਦੇ ਹਾਂ ਐਜ਼ ਅ ਆਰਗੇਨਾਈਜੇਸ਼ਨ। ਬਟ ਜਦੋਂ ਉਹਨੂੰ ਪੁੱਛਿਆ ਕਿ ਤੁਹਾਡੀ ਫੀਸ ਕਿੰਨੀ, ਉਹ ਕਹਿੰਦੇ 500 ਰੁਪਏ ਫੀਸ ਹੈ, ਮੇਰੇ ਤੋਂ ਹੀ ਨਹੀਂ ਦੇਣ ਹੋ ਰਹੀ। ਤੇ ਅਸੀਂ ਸਟਾਰਬਕਸ ਦੇ ਵਿੱਚ ਘਰ ਬੈਠ ਕੇ 500 ਰੁਪਏ ਦੀ Coffee ਦਾ ਕੱਪ ਪੀ ਲੈਂਦੇ ਹਾਂ, ਔਰ ਮਹੀਨੇ ਦੇ ਵਿੱਚ ਘਰ ਕਿੰਨੀ ਵਾਰ ਪੀਂਦੇ ਹਾਂ? ਸਾਰੇ ਸੋਚ ਲੈਣ ਕਿ ਅਸੀਂ ਇੱਕ ਦਿਨ Coffee ਦਾ ਕੱਪ ਮਿਸ ਕਰਕੇ ਇਹ ਸੋਚ ਸਕਦੇ ਹਾਂ ਕਿ ਯਾਰ ਅਸੀਂ ਕਿਸੇ ਬੱਚੇ ਨੂੰ ਪੜ੍ਹਾ ਦਈਏ। ਔਰ ਕਈ ਵਾਰ ਮੈਂ ਕਿਸੇ ਨੂੰ ਦੱਸਿਆ ਤੇ ਵਿਦਇਨ ਦਾ ਟੀਮ ਇੱਕ ਬੰਦਾ ਕਹਿੰਦਾ ਯਾਰ ਹੋ ਹੀ ਨਹੀਂ ਸਕਦਾ 500 ਰੁਪਏ ਕਰਕੇ ਕੋਈ ਭੁੱਖਾ ਰਹਿ ਰਿਹਾ ਹੋਵੇ ਔਰ ਬੱਚੇ ਨੂੰ ਹਟਾਤਾ ਹੋਵੇ ਉਹਨੇ। ਬਟ ਹੁੰਦਾ ਇਹ ਚੀਜ਼ਾਂ, ਇਹ ਰਿਐਲਿਟੀ ਹੈ, ਇਹ ਪੰਜਾਬ ਦੀ ਰਿਐਲਿਟੀ ਹੈ ਅੱਜ ਦੀ। ਬਹੁਤ ਕੇਸਿਸ ਨੇ ਔਰ ਸਾਡੇ ਕੋਲੇ ਵੈਰੀਫਾਈਡ ਕੇਸਿਸ ਕਹਿ ਰਹੇ ਹਾਂ, ਜਿਨ੍ਹਾਂ ਦਾ ਪ੍ਰੋਸੈਸ ਕੰਪਲੀਟ ਹੋ ਚੁੱਕਿਆ, ਕਿੰਨੇ ਹੀ ਸੈਂਕੜੇ ਪਏ ਨੇ ਜਿਹੜੇ ਜੈਨੂਇਨ ਇਸ ਉਡੀਕ ਵਿੱਚ ਨੇ ਕਿ ਮੇਰਾ 400 ਰੁਪਏ, ਮੇਰਾ 600 ਰੁਪਏ ਕੋਈ ਉਤਾਰ ਦੇ।
ਬਹੁਤ ਸਾਰੀ ਸੰਸਥਾਵਾਂ ਕੰਮ ਕਰ ਰਹੀਆਂ ਨੇ ਸਿੱਖਾਂ ਦੇ ਭਲੇ ਦੇ ਲਈ।
ਜੀ ਜੀ।
ਕਦੇ ਤਕਰਾਰ ਹੁੰਦੀ ਹੈ, ਆਪਸੀ ਤਕਰਾਰ ਹੁੰਦੀ ਹੈ, ਵਿਚਾਰਕ ਤਕਰਾਰ ਹੁੰਦੀ ਹੈ ਕਿ ਨਹੀਂ, ਅਸੀਂ ਵਧੀਆ ਕਰ ਰਹੇ ਹਾਂ, ਤੁਸੀਂ ਵਧੀਆ ਨਹੀਂ ਕੀਤਾ, ਜਾਂ ਉਹਨਾਂ ਵੱਲੋਂ ਕੋਈ ਕ੍ਰਿਟਿਸਿਜ਼ਮ ਆਉਂਦਾ ਹੋਵੇ?
ਨਹੀਂ, ਐਜ਼ ਸੱਚ ਇੱਦਾਂ ਦਾ ਤਾਂ ਕੋਈ ਮਤਲਬ ਮੈਨੂੰ ਨਹੀਂ ਲੱਗਦਾ ਕਿ ਮੇਰੀ ਲਾਈਫ 'ਚ ਕੋਈ ਇੱਦਾਂ ਦਾ ਰਿਹਾ ਹੋਵੇ। ਬੰਦਿਆਂ ਨੂੰ ਲੈ ਕੇ ਜ਼ਰੂਰ ਕੋਈ ਨਾ ਕੋਈ ਮਤਲਬ ਹਰ ਇੱਕ ਦਾ ਐਜ਼ ਅ ਪਰਸਨਲ ਲੈਵਲ ਤੇ ਮਾਈਂਡਸੈਟ ਸਾਰਿਆਂ ਦਾ ਡਿਫਰੈਂਟ ਹੁੰਦਾ। ਬਟ ਜੇ ਆਪਾਂ ਉਹੀਓ ਗੱਲ ਹੈ, ਜੇ ਅਸੀਂ ਆਰਗੇਨਾਈਜੇਸ਼ਨ ਦੇ ਸਿਧਾਂਤ ਤੇ ਹਾਂ ਕਿ ਅਸੀਂ ਜਿਸ ਦਿਨ ਆਰਗੇਨਾਈਜੇਸ਼ਨ ਬਣਾਈ ਹੈ, ਬਿਲਡ ਕੀਤੀ ਹੈ, ਤੇ ਉਸ ਦਿਨ ਸਾਡਾ ਮੋਟਿਵ ਕੀ ਸੀ, ਸਾਡਾ ਵਿਜ਼ਨ ਕੀ ਸੀ। ਅਗਰ ਤਾਂ ਸਰਵ ਕਰਨਾ ਹੈ ਤਾਂ ਅਸੀਂ ਠੀਕ ਹਾਂ। ਅਗਰ ਅਸੀਂ ਪਰਸਨਲ ਏਜੰਡਾ ਆਰਗੇਨਾਈਜੇਸ਼ਨ 'ਚ ਫਿੱਟ ਕਰ ਰਹੇ ਹਾਂ ਕਿ ਮੇਰੀ ਹਉਮੈ, ਮੇਰੀ ਈਗੋ ਉਸ ਦੇ ਨਾਲ ਕਲੈਸ਼ ਕਰ ਰਹੀ ਹੈ, ਤੇ ਉਸ ਦਿਨ ਆਰਗੇਨਾਈਜੇਸ਼ਨ ਖਤਮ ਹੈ। ਉਸ ਦਿਨ ਆਰਗੇਨਾਈਜੇਸ਼ਨ ਜਿੰਨੀ ਮਰਜ਼ੀ ਵੱਡੀ ਆਰਗੇਨਾਈਜੇਸ਼ਨ ਹੋ ਜਾਏ, ਜਦੋਂ ਬੰਦੇ ਦਾ ਪਰਸਨਲ ਏਜੰਡਾ ਆਰਗੇਨਾਈਜੇਸ਼ਨ ਦੇ ਨਾਲ ਕਲੈਸ਼ ਕਰਦਾ ਤੇ ਉਹ ਆਰਗੇਨਾਈਜੇਸ਼ਨ ਸਰਵਾਈਵ ਨਹੀਂ ਕਰਦੀ।
ਤੁਹਾਨੂੰ 10 ਸਾਲ ਤੋਂ ਵੱਧ ਦਾ ਤਜਰਬਾ ਹੋ ਗਿਆ ਹੈ ਇਸ ਫੀਲਡ ਦੇ ਵਿੱਚ। ਜਦੋਂ ਅਮਰਪ੍ਰੀਤ ਸਿੰਘ, ਲੋਕੀ ਕਹਿੰਦੇ ਹੋਣ ਕਿ ਯਾਰ ਫਲਾਣਾ ਸਿੰਘ ਦਾ ਮੁੰਡਾ ਤਾਂ ਪਾਇਲਟ ਦੀ ਟ੍ਰੇਨਿੰਗ ਕਰਦਾ ਹੈ ਤੇ ਫਲਾਣਾ ਸਿੰਘ ਦਾ ਮੁੰਡਾ ਤਾਂ ਲੋਕਾਂ ਦੀ ਸੇਵਾ ਕਰਨ ਨਿਕਲ ਗਿਆ, ਉਹ ਕੁਐਸਚਨ ਪੁੱਛਣੇ ਸ਼ੁਰੂ ਹੋਏ ਸੀ ਲੋਕੀ ਸਟਾਰਟਿੰਗ 'ਚ ਕਿ ਯਾਰ ਅਮਰਪ੍ਰੀਤ ਕੀ ਕਰਨ ਭੇਜਿਆ ਸੀ ਤੇ ਕੀ ਕਰਨ ਲੱਗ ਗਏ ਹੋ ਤੁਸੀਂ?
ਉਹ ਸਟਾਰਟਿੰਗ ਦੇ ਵਿੱਚ ਘਰ ਪ੍ਰੂਵ ਕਰਨਾ ਔਖਾ ਹੋ ਜਾਂਦਾ ਕਿ ਹਾਂ ਵੀ ਇਸ ਦੇ ਵਿੱਚ ਘਰ ਵੀ ਕੁਝ ਸਾਨੂੰ ਗਿਵ ਬੈਕ।
ਔਰ ਇੱਕ ਮੋਟੀ ਅਮਾਉਂਟ ਵੀ ਜਾਂਦੀ ਹੈ ਤੁਹਾਡੀ ਜੋ ਤੁਸੀਂ ਟ੍ਰੇਨਿੰਗ ਕੀਤੀ ਹੈ ਉਸ ਤੋਂ ਬਾਅਦ।
ਹਾਂਜੀ, ਬਹੁਤ ਵੱਡੀ ਅਮਾਉਂਟ ਲੱਗਦੀ ਹੈ ਪਾਇਲਟ ਟ੍ਰੇਨਿੰਗ ਦੇ, ਬਟ the thing is ਕਿ ਅਸੀਂ ਬਲੈਸਡ ਹਾਂ ਕਿ ਸਾਡੇ ਪੇਰੈਂਟਸ ਨੇ, ਮੇਰੇ ਪੇਰੈਂਟਸ ਨੇ, ਉਸ ਤੋਂ ਬਾਅਦ ਜਦੋਂ ਮੈਰਿਜ ਹੋਈ ਵਾਈਫ ਨੇ ਸਪੋਰਟ ਕੀਤਾ ਕਿ ਅਸੀਂ ਅੱਜ ਫਿਰ ਦੁਬਾਰਾ ਉਸੇ ਸੈਕਟਰ ਦੇ ਵਿੱਚ ਘਰ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸਰਵ ਕਰ ਸਕੀਏ, ਕਮਿਊਨਿਟੀ ਨੂੰ ਗਿਵ ਬੈਕ ਕਰ ਸਕੀਏ।